ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਗੱਬਣ ਗਾਂ ਜੀ, ਦੇਖ ਸਕਦੇ ਹੋ ਲੇਵਾ ਲੂਵਾ, ਠੀਕ ਹੈ ਜੀ। ਤੇ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਨੰਬਰ ਭਰਾ ਆਪਣਾ?
ਨੰਬਰ ਅਠਾਨਵੇਂ ਸੱਤ ਪਚੱਤਰ ਜ਼ੀਰੋ ਸੈਂਤੀ ਚੁਰਾਸੀ।
ਹਾਂਜੀ ਹਾਂਜੀ ਬਾਈ ਜੀ, ਬੈੜ ਦੀ ਜਾਣਕਾਰੀ ਦਿਓ ਆਪਾਂ ਨੂੰ ਵਧੀਆ। ਕਿਵੇਂ ਸੂਈ?
ਇਹਨੇ ਵੀਰੇ ਦੂਜੇ ਸੂਏ ਸੂਣਾਗਾ, ਦੰਦੋਂ ਇਹ ਛਿੱਗੀ ਆ ਤੇ ਤਕਰੀਬਨ ਬਸ ਸੂੰਦੂਗੀ ਆ ਹੁਣ ਦਸ ਵੀਹ ਮਿੰਟਾਂ ਦੇ ਵਿੱਚ ਸੂਪੂਗੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੀ ਕਰਾਂਗੇ।
ਰੇਟ ਫੋਨ ਤੇ।
ਹਾਂ, ਪਿਛਲੇ ਸੂਏ ਨੇ ਤੀਹ ਤੋਂ ਪਲੱਸ ਕੱਢਿਆ, ਤੀਹ ਬੱਤੀ ਲੀਟਰ ਦੁੱਧ ਕੱਢਿਆ, ਜਾਣੀ ਕਿ ਆਪਣੇ ਆਪ ਦੇ ਖਾਸ ਬੰਦੇ ਤੋਂ ਹੀ ਆਈ ਆ।
ਪਿਛਲੇ ਸੂਏ ਦੁੱਧ ਕਿੰਨੇ ਦਿੱਤਾ ਜੀ ਨੇ? ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਠੀਕ ਹੈ, ਠੀਕ ਹੈ ਜੀ।
ਇਸ ਵਾਰ ਦੇਖੋ ਗਰਮ ਵਾਲੀ।
ਕਰਮ ਵਾਲੇ ਲੇਵਾ ਲੂਵਾ ਸੁੱਖ ਨਾਲ ਵਧੀਆ।
ਹਾਂ, ਪਿੱਛੇ ਪਿੱਛੇ।
ਤੇ ਮਾੜਾ ਤੋਰ ਕੇ ਦਿਖਾਉਂਗੇ? ਵੈਸੇ ਤਾਂ ਸੂਣ ਦੇ ਟਾਈਮ ਹੋਇਆ ਪਿਆ ਜੀ, ਬਾਕੀ ਤੁਹਾਨੂੰ ਮਾੜਾ ਦਿਖਾ ਦਿੰਦੇ ਤੋਰ ਕੇ ਮਾੜੀ ਜੀ।
ਹਾਂ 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 ਵੀਰੇ।
ਤੇ ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ, ਅੰਡਰ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਤੇ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਤੁਹਾਨੂੰ ਸਕਰੀਨ ਤੇ ਬੈਕ ਸਾਈਡ ਵੀ ਮਿਲੂਗਾ, ਠੀਕ ਹੈ ਜੀ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.